ਆਪਣਾ ਪਹਿਲੇ ਨਾਂ ਦੱਸਿਓ ਸਰ।
ਮੇਰਾ ਨਾਮ ਮਹੇਸ਼ ਕੁਮਾਰ ਹੈ। ਮੈਂ National Council of S C S T Welfare Organisation for All Departments Punjab State the general secretary ਹਾਂ। ਅੱਜ ਅਸੀਂ ਐਸਐਸਪੀ ਦਫਤਰ ਫਾਜ਼ਿਲਕਾ 'ਚ ਖੜੇ ਹਾਂ, ਮੌਜੂਦ ਹਾਂ।
ਪਰਲੇ ਪਾਸੇ।
ਹੋਇਆ ਕਿ ਤੀਹ ਤਰੀਕ ਨੂੰ ਸਵੇਰੇ ਪਿੰਡੀ ਢਾਬਾ ਜੋ ਇੱਥੇ ਫਾਜ਼ਿਲਕੇ 'ਚ ਹੈ ਹਾਈਵੇ ਤੇ, ਉੱਥੇ ਇੱਕ ਦੁਰਘਟਨਾ ਵਾਪਰੀ। ਕੁਝ ਬਦਮਾਸ਼ਾਂ ਨੇ, ਗੁੰਡਿਆਂ ਨੇ, ਵੀਹ ਬਾਈ ਜਣੇ ਸੀ, ਉਹਨਾਂ ਨੇ ਸਾਡਾ ਇੱਕ ਜ਼ੋਨਲ ਪ੍ਰੈਜ਼ੀਡੈਂਟ ਹੈ ਸ਼੍ਰੀ ਅੰਕੁਸ਼, ਜੋ ਪੰਜਾਬ ਨੈਸ਼ਨਲ ਬੈਂਕ ਵਿੱਚ ਮੈਨੇਜਰ ਹੈ ਫਾਜ਼ਿਲਕਾ ਮੇਨ ਬ੍ਰਾਂਚ ਵਿੱਚ, ਉਹਨਾਂ ਤੇ ਤੇ ਉਹਨਾਂ ਦੇ ਭਰਾ ਤੇ ਹਮਲਾ ਕੀਤਾ। ਸਿਰ ਉੱਤੇ ਬੋਤਲਾਂ ਮਾਰੀਆਂ ਗਈਆਂ, ਹੋਰ ਧਾਰਦਾਰ ਹਥਿਆਰਾਂ ਨਾਲ ਹਮਲਾ ਹੋਇਆ। ਜਿਹੜਾ ਅੰਕੁਸ਼ ਦਾ ਛੋਟਾ ਭਰਾ ਹੈ ਕੁਨਾਲ, ਉਹ ਉਸ ਤੇ ਬਹੁਤ ਸੀਰੀਅਸ ਇੰਜਰੀਜ਼ ਹੋਈਆਂ, ਉਹਦੇ ਚਿਹਰੇ ਤੇ ਫ੍ਰੈਕਚਰ ਹੋਏ ਤੇ ਬਹੁਤ ਹੀ ਗੰਭੀਰ ਹਾਲਤ ਵਿੱਚ ਉਹ ਰਿਹਾ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਇੱਥੇ ਆਰਗੇਨਾਈਜੇਸ਼ਨ ਵੱਲੋਂ ਮੈਮੋਰੈਂਡਮ ਦਿੱਤਾ ਹੈ। ਜਿਹੜੇ ਬੰਦੇ ਉਹਨਾਂ ਦੀ ਸ਼ਨਾਖਤ ਹੋ ਚੁੱਕੀ ਹੈ, ਉਹਨਾਂ ਦੇ ਐਡਰੈਸ ਵਗੈਰਾ ਪਤਾ ਲੱਗ ਚੁੱਕੇ ਹੈ ਤੇ ਤੁਰੰਤ ਪੁਲਿਸ ਉਹਨਾਂ ਨੂੰ ਅਰੈਸਟ ਕਰੇ ਔਰ ਐਫ ਆਈ ਆਰ ਵੀ ਸਦਰ ਥਾਣੇ ਵਿੱਚ ਹੋ ਚੁੱਕੀ ਹੈ। ਜਿਹੜੀਆਂ ਵੀ ਦਫਾਵਾਂ ਸੀ ਤਿੰਨ ਸੌ ਚਾਰ, ਇੱਕ ਸੌ ਨੌ, ਇੱਕ ਸੌ ਛੱਬੀ, ਜੋ ਜੋ ਉਹਨਾਂ ਨੇ ਕੰਮ ਕੀਤਾ ਉਹ ਸਾਰਾ ਉਹਨਾਂ ਤੇ ਦਫਾਵਾਂ ਲੱਗ ਚੁੱਕੀਆਂ। ਤੇ ਅਸੀਂ ਅੱਜ ਪੁਲਿਸ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਔਰ ਗੁਜ਼ਾਰਿਸ਼ ਕੀਤੀ ਹੈ ਕਿ ਤੁਰੰਤ ਇਹਨਾਂ ਨੂੰ, ਅਪਰਾਧੀਆਂ ਨੂੰ ਪਕੜਿਆ ਜਾਵੇ, ਉਹਨਾਂ ਨੂੰ ਭੱਜਣ ਦਾ, ਨੱਠਣ ਦਾ ਜਾਂ ਫਿਰ ਮੈਨੂਪੂਲੇਸ਼ਨ ਜੋ ਰਿਕਾਰਡਸ ਤੇ ਹੋਰ ਜਿਹੜੇ ਸੀਸੀਟੀਵੀ ਫੁਟੇਜ ਵਗੈਰਾ ਨਾ ਕਰਨ ਦਿੱਤੀ ਜਾਵੇ। ਬਸ ਇਹੀ ਅੱਜ ਇਸੇ ਕੰਮ ਲਈ ਅਸੀਂ ਉਰੇ ਇਕੱਠੇ ਹੋਏ।
ਇੱਕ ਇਹ ਮਹੇਸ਼ ਜੀ, ਤੁਸੀਂ ਦੱਸੋ ਕਿ ਇਹ ਕਿੰਨੀ ਤਰੀਕ ਦੀ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
ਇਹ ਤੀਹ ਤਰੀਕ ਦੀ ਸਵੇਰ ਦੀ ਘਟਨਾ ਹੈ।
ਠੀਕ ਹੈ ਜੀ, ਤੇ ਹੁਣ ਤੁਸੀਂ ਫਰਦਰ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਅਸੀਂ ਇਹੀ ਕਰਦੇ ਹਾਂ ਕਿ ਐਸਐਸਪੀ ਸਾਹਿਬ, ਜੋ ਵੀ ਪੁਲਿਸ ਪ੍ਰਸ਼ਾਸਨ ਹੈ, ਅਪਰਾਧੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੇ ਤੇ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ।
ਇਹ ਰਾ-
ਅਦਰਵਾਈਜ਼ ਜੋ ਆਰਗੇਨਾਈਜੇਸ਼ਨ ਹੈ, ਇਹ ਨੈਸ਼ਨਲ ਲੈਵਲ ਦੀ ਆਰਗੇਨਾਈਜੇਸ਼ਨ ਹੈ। ਜੇਕਰ ਇਹੋ ਜਿਹਾ ਨਹੀਂ ਕੀਤਾ ਗਿਆ ਤਾਂ ਅਸੀਂ ਜੋ ਵੀ ਐਜੀਟੇਸ਼ਨਲ ਪ੍ਰੋਗਰਾਮ ਸੀਨੀਅਰ ਲੀਡਰਸ ਦੇਣਗੇ, ਅਸੀਂ ਉਹ ਮੁਕੰਮਲ ਉਰੇ ਫਾਜ਼ਿਲਕੇ 'ਚ ਕਰਾਂਗੇ।
ਇਹ ਪਿੰਡੀ ਢਾਬੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਉੱਥੇ ਘਟਨਾ ਵਾਪਰੀ ਹੈ?
ਪਿੰਡੀ ਢਾਬਾ ਇੱਕ ਫਿਰੋਜ਼ਪੁਰ ਰੋਡ ਤੇ ਜੋ ਹਾਈਵੇ ਦੇ ਉੱਪਰ ਹੈ, ਉਸ ਦਾ ਇੱਕ ਤਾਂ ਇਹ ਹੈ ਕਿ ਉਹ ਚੌਵੀ ਘੰਟੇ ਅਗਰ ਖੁੱਲਾ ਰਹਿ ਰਿਹਾ ਤਾਂ ਉਸ ਨੂੰ ਇਹ ਅਥਾਰਟੀ ਕਿਹੜੇ ਪ੍ਰਸ਼ਾਸਨ ਨੇ ਦਿੱਤੀ ਹੈ? ਕਿਆ ਉਸ ਕੋਲ ਇਸ ਦੀ ਅਥਾਰਟੀ ਹੈ? ਉੱਥੇ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਮੰਗ ਕਰਾਂਗੇ ਕਿ ਜੋ ਇਹਦੇ ਕਾਗਜ਼ਾਤ ਹੈ ਪਿੰਡੀ ਢਾਬੇ ਦੇ, ਇਹਦੇ ਉੱਪਰ ਇੱਕ ਵਾਰ ਨਿਗਾਹ ਫਰੋਲੀ ਜਾਵੇ ਤੇ ਇਹਨੂੰ ਦੇਖਿਆ ਜਾਵੇ। ਜੇਕਰ ਇਹੋ ਜਿਹਾ ਕੁਝ ਨਹੀਂ ਹੈ ਤਾਂ ਉਸ ਨੂੰ ਅੰਕੁਸ਼ ਲਗਾਇਆ ਜਾਵੇ।
ਠੀਕ ਹੈ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਘਟਨਾ? ਆਪਣਾ ਨਾਂ ਦੱਸੋ ਪਹਿਲੇ ਜੀ।
ਮੇਰਾ ਨਾਮ ਮੰਗਤ ਸਿੰਘ ਹੈ ਜੀ।
ਹਾਂਜੀ।
ਇਹ ਮੇਰੇ ਦੋ ਬੇਟੇ ਨੇ ਜਿਨ੍ਹਾਂ ਦੇ ਨਾਲ ਇਹ ਡਿਸਪਿਊਟ ਉੱਥੇ ਹੋਇਆ ਸੀ ਤੀਹ ਤਰੀਕ ਨੂੰ, ਤੇ ਜਿਹਦੇ 'ਚ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ ਤੇ ਉੱਥੋਂ ਬੜੀ ਮੁਸ਼ਕਲ ਦੇ ਨਾਲ ਇਹਨਾਂ ਨੂੰ ਚੱਕ ਕੇ ਅਸੀਂ ਲਿਆ ਕੇ ਹਸਪਤਾਲ 'ਚ ਐਡਮਿਟ ਕੀਤਾ ਇਹਦਾ, ਤੇ ਪਰਮਾਤਮਾ ਨੇ ਚਾਹਿਆ ਤੇ ਉਸ ਕਰਕੇ ਕਿ ਜੋ ਕਿ ਇਹਨਾਂ ਦੀ ਬੱਚਤ ਹੋ ਗਈ ਡੈਥ ਹੋਣ ਤੋਂ।
ਠੀਕ ਹੈ ਜੀ।
ਜੋ ਛੋਟਾ ਬੇਟਾ ਸੀ, ਉਹਦਾ ਤੇ ਹਾਲਾਤ ਬਹੁਤ ਹੀ ਗੰਭੀਰ ਸੀ ਤੇ ਉਹਦੀ ਤੇ ਉਸ ਵੇਲੇ ਮੌਕੇ ਤੇ ਬਚਣ ਦੀ ਉਮੀਦ ਨਹੀਂ ਸੀ, ਪਰ ਇਲਾਜ ਸ- ਸਿਵਲ ਹਸਪਤਾਲ 'ਚ ਵਧੀਆ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ।
ਉਸ ਤੋਂ ਬਾਅਦ ਉਹਦੀ ਮਤਲਬ ਰਿਕਵਰੀ ਹੋ ਗਈ ਸੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬੇਟੇ ਨੂੰ ਆਪਣਾ ਮੈਡੀਕਲ ਕਾਲਜ ਫਰੀਦਕੋਟ ਰੈਫਰੈਂਸ ਕੀਤਾ ਗਿਆ ਇਹਦਾ, ਜੋ ਉਹਦਾ ਉਸ ਤੋਂ ਬਾਅਦ ਉੱਥੇ ਇਲਾਜ ਚੱਲਿਆ ਇਹਦਾ।
ਇਹ ਇਹ ਅੰਦਾਜ਼ਨ ਕਿੰਨੇ ਕੁ ਬੰਦੇ ਸੀਗੇ ਜੀ?
ਇਹ ਬੰਦੇ ਜੀ ਦੇਖੋ ਜੀ, ਪੰਦਰਾਂ ਤੋਂ ਵੀਹ ਬੰਦੇ ਬੰਦੇ ਸੀ ਦੇ, ਪੰਦਰਾਂ ਪਲੱਸ ਸੀ ਦੇ।
ਠੀਕ ਹੈ। ਕੋਈ ਕੋਈ ਪੁਲਿਸ ਨੇ ਇਹਦੇ ਵਿੱਚ ਕੁਝ ਕਾਰਵਾਈ ਕੀਤੀ ਹਲੇ ਤੱਕ ਜੀ?
ਨਹੀਂ, ਦੇਖੋ ਜੀ, ਮੌਕੇ ਤੇ ਉਹਨਾਂ ਨੇ ਜੋ ਐਫ I R ਵਗੈਰਾ ਦਾ ਸਾਰੀ ਲੌਜ ਕਰ ਦਿੱਤੀ ਹੈ, ਇਹ ਤਾਂ ਪੁਲਿਸ ਨੇ ਬਹੁਤ ਵਧੀਆ ਕੀਤਾ ਇਹਦਾ। ਹੁਣ ਅਸੀਂ ਇਹੀ ਮੰਗ ਕਰਨਾ ਕਿ ਇਹ ਬੰਦਿਆਂ ਦਾ ਪਤਾ ਲੱਗ ਚੁੱਕਿਆ ਇਹਦਾ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਬਸ।
ਠੀਕ ਹੈ ਜੀ।
ਹਾਂਜੀ ਹਾਂਜੀ।